ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ ਨਵੇਂ ਵਲੋਗ ਵਿੱਚ। ਸੋ ਇਹ ਗੁਰਦੁਆਰਾ ਬਾਬੇ ਸ਼ਹੀਦ ਪਿੰਡ ਬੰਡਾਲਾ ਪੱਤੀ ਜਾਨਕੀ ਵਿਖੇ ਪ੍ਰੋਗਰਾਮ ਹੋ ਰਿਹਾ ਹੈ, ਦਸਤਾਰ ਮੁਕਾਬਲਾ। ਇਹ ਨੇ ਬਾਬਾ ਬੂਟਾ ਸਿੰਘ ਜੀ।
ਮਾਨ ਸੰਤ ਬਾਬਾ ਗੁਰਦਿਆਲ ਸਿੰਘ ਟਾਂਡੇ ਵਾਲਿਆਂ ਦੀ ਫੜਾ- ਫੁਲਵਾੜੀ ਦੇ ਵਿੱਚੋਂ ਬਾਬਾ ਬੂਟਾ ਸਿੰਘ ਜੀ ਬੰਡਾਲੇ ਵਾਲੇ ਵਿਸ਼ੇਸ਼ ਤੌਰ ਤੇ ਸਾਡੇ ਕੋਲ ਪਹੁੰਚੇ ਨੇ ਦਸਤਾਰ ਮੁਕਾਬਲਿਆਂ ਦੇ ਵਿੱਚ। ਇਹਨਾਂ ਦਾ ਬੰਡਾਲੇ ਦੀ ਧਰਤੀ ਤੇ ਗੁਰਦੁਆਰਾ ਬਾਬੇ ਸ਼ਹੀਦਾਂ ਸਾਹਿਬ ਸਾਹਿਬਜ਼ਾਦਾ ਫਤਿਹ ਸਿੰਘ ਅਕੈਡਮੀ ਦੇ ਵਿੱਚ ਆਉਣ ਤੇ ਬਹੁਤ ਬਹੁਤ ਧੰਨਵਾਦ।
ਪੰਦਰਾਂ ਚਾਰ ਦੋ ਹਜ਼ਾਰ ਪੱਚੀ ਨੂੰ ਗੁਰਦੁਆਰਾ ਬਾਬੇ ਸ਼ਹੀਦਾਂ ਪੱਤੀ ਜਾਨਕੀ ਪਿੰਡ ਬੰਡਾਲਾ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਰਦਾਰ ਅਮਰਜੀਤ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤ ਗੁਰਦੁਆਰਾ ਬਾਬੇ ਸ਼ਹੀਦਾਂ ਦੇ ਸਹਿਯੋਗ ਦੇ ਨਾਲ ਦਸਤਾਰ ਮੁਕਾਬਲੇ ਕਰਾਏ ਗਏ, ਜਿਸ ਵਿੱਚ ਬਾਰਾਂ ਸਾਲ ਤੱਕ ਦੇ ਬੱਚਿਆਂ ਦਾ ਇੱਕ ਗਰੁੱਪ ਸੀ ਅਤੇ ਤੇਰਾਂ ਸਾਲ ਤੋਂ ਅਠਾਰਾਂ ਸਾਲ ਤੱਕ ਦੇ ਬੱਚਿਆਂ ਦਾ ਦੂਸਰਾ ਗਰੁੱਪ ਸੀ। ਜੇਤੂ ਬੱਚਿਆਂ ਨੂੰ ਪੱਚੀ ਸੌ, ਪੰਦਰਾਂ ਸੌ ਅਤੇ ਗਿਆਰਾਂ ਸੌ ਰੁਪਈਆ ਨਗਦ ਰਾਸ਼ੀ ਇਨਾਮ ਦੇ ਕੇ ਉਹਨਾਂ ਦਾ ਮਾਣ ਵਧਾਇਆ ਗਿਆ। ਦਸਤਾਰ ਮੁਕਾਬਲੇ ਸ਼ੁਰੂ ਕਰਨ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਕਰਵਾਏ ਗਏ, ਬੱਚਿਆਂ ਨੇ ਕੀਰਤਨ ਕੀਤਾ, ਛਬੀਲਾਂ ਦੇ ਲੰਗਰ ਲੱਗੇ ਅਤੇ ਸਮਾਪਤੀ ਤੇ ਸਾਰੀ ਸੰਗਤ ਨੂੰ ਸਮੋਸੇ ਵਰਤਾਏ ਗਏ। ਦਸਤਾਰ ਮੁਕਾਬਲੇ ਬੱਚੇ ਪਾਰਟੀਸਪੇਟ ਕਰ ਰਹੇ ਨੇ। ਰਘਬੀਰ ਸਿੰਘ ਜੀ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ। ਸੋ ਜਿਹੜੀ ਨਗਦ ਰਾਸ਼ੀ ਬੱਚਿਆਂ ਨੂੰ ਇਨਾਮ ਦਿੱਤੀ ਗਈ ਪੱਚੀ ਸੌ, ਪੰਦਰਾਂ ਸੌ, ਗਿਆਰਾਂ ਸੌ ਰੁਪਈਆ ਦੋਨਾਂ ਟੀਮਾਂ ਚੋਂ ਹੀ ਪਹਿਲੇ, ਦੂਜੇ ਅਤੇ ਤੀਜੇ ਤੇ ਸਥਾਨ ਤੇ ਆਉਣ ਵਾਲੇ ਬੱਚਿਆਂ ਨੂੰ, ਉਸ ਮਾਇਆ ਦੀ ਸੇਵਾ ਜਿਹੜੀ ਹੈ ਸਰਦਾਰ ਭੁਪਿੰਦਰ ਸਿੰਘ ਜੀ ਸ਼ਾਹ, ਜਿਹੜਾ ਕਿ ਲਾਗੇ ਸਾਡੇ ਸ਼ਾਹਾਂ ਦਾ ਡੇਰਾ ਏ ਬੰਡਾਲੇ ਦੇ ਵਿੱਚੋਂ ਹੀ ਤਰਨਤਾਰਨ ਰੋਡ ਤੇ, ਉਹਨਾਂ ਨੇ ਸੇਵਾ ਕੀਤੀ ਸਾਰੀ। ਮੁੰਡਾ ਜਵਾਨ ਹੋ ਗਿਆ। ਜਿਹੜੇ ਬੱਚੇ ਪਹਿਲੇ ਤਿੰਨ ਨੰਬਰਾਂ ਵਿੱਚ ਆਏ ਨੇ, ਪਹਿਲੇ, ਦੂਜੇ, ਤੀਜੇ ਸਥਾਨ ਤੇ, ਉਹਨਾਂ ਤੋਂ ਭਾਈ ਸੁਖਮਨਜੀਤ ਸਿੰਘ ਪ੍ਰਚਾਰਕ ਸ਼੍ਰੋਮਣੀ ਕਮੇਟੀ, ਉਹਨਾਂ ਨੇ ਸਵਾਲ ਵੀ ਪੁੱਛੇ। ਤੇ ਆ ਜਿਹੜੇ ਸੀਨੀਅਰ ਬੱਚਿਆਂ ਦਾ ਮੁਕਾਬਲਾ ਸਰਦਾਰ ਅਮਰਜੀਤ ਸਿੰਘ ਜੀ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਇਹ ਡਾਕਟਰ ਸੁਖਵਿੰਦਰ ਸਿੰਘ ਚੀਤੇ ਕਲਾਂ।
ਹਰਪ੍ਰੀਤ ਸਿੰਘ ਜੀ ਵਡਾਲਾ ਜੌਲ, ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਸਿੱਖ ਸੰਗਤਾਂ ਜਿਨ੍ਹਾਂ ਨੇ ਇੱਥੇ ਹਿੱਸਾ ਲਿਆ। ਅਤੇ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਭਾਈ ਜਗਤਾਰ ਸਿੰਘ ਜਿਹੜਾ, ਉਹਨੇ ਵੀ ਜਿਹੜੀ ਸੇਵਾ ਸੰਭਾਲ ਕੀਤੀ ਇੱਥੋਂ ਦੀ ਸਾਰੀ। ਅਤੇ ਭਾਈ ਸੁਖਮਨਜੀਤ ਸਿੰਘ ਜਿਹੜਾ ਪ੍ਰਚਾਰਕ ਹੈ, ਇਹਨੇ ਵੀ ਇਹ ਸਾਰਾ ਕੁਝ ਜਿਸ ਤਰ੍ਹਾਂ ਕਿ ਇਹ ਬੱਚਿਆਂ ਨੂੰ ਸ਼ਰਤਾਂ ਦੱਸੀਆਂ, ਬੱਚਿਆਂ ਨੂੰ ਸਾਰਾ ਕੁਝ ਸਮਝਾਇਆ ਅਤੇ ਅੱਗੇ ਹੋ ਕੇ ਸਾਰਾ ਕੰਮ ਕੀਤਾ। ਅਤੇ ਇਹੋ ਜਿਹੇ ਮੁਕਾਬਲੇ ਜਿਹੜੇ ਹੁੰਦੇ ਰਹਿਣੇ ਚਾਹੀਦੇ ਨੇ, ਕਿਉਂਕਿ ਬੱਚੇ ਗੁਰਮਤਿ ਨਾਲ ਜੁੜਦੇ ਨੇ। ਅਤੇ ਇੱਥੇ ਇੱਕ ਗੱਲ ਹੋਰ ਦੱਸ ਦੇਣਾ ਦੇਣਾ ਚਾਹੁੰਦਾ ਮੈਂ ਕਿ ਜਿਹੜੇ ਬੱਚੇ ਪਾਰਟੀਸਪੇਟ ਕੀਤਾ ਪਰ ਉਹਨਾਂ ਦਾ ਕੋਈ ਇਨਾਮ ਨਹੀਂ ਆਇਆ, ਉਹਨਾਂ ਬੱਚਿਆਂ ਨੂੰ ਵੀ ਥੋੜ੍ਹੀ ਥੋੜ੍ਹੀ ਨਗਦ ਰਾਸ਼ੀ ਇਨਾਮ ਦਿੱਤੀ ਗਈ ਸਾਰਿਆਂ ਨੂੰ ਹੀ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ।
ਅੰਤਰ ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ ਵਡਿਆਈ। ਸੁਣੀ ਅਰਦਾਸ ਜੁਗ ਅੰਤਰ ਪ੍ਰਗਟ ਭਈ।
ਭਾਈ ਸੁਖਵਿੰਦਰ ਸਿੰਘ ਜੀ ਜੀਤੇ ਕਲਾਂ ਬੱਚਿਆਂ ਨੂੰ ਦਸਤਾਰ ਦੀ ਮਹੱਤਤਾ ਦੱਸ ਰਹੇ ਨੇ।
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ।
ਇਸ ਮੁਕਾਬਲੇ ਵਿੱਚ ਜਿਹੜੇ ਮੁੱਖ ਮਹਿਮਾਨ ਸਨ, ਉਹ ਸਨ ਸਰਦਾਰ ਸੱਜਣ ਸਿੰਘ, ਸਾਬਕਾ ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ। ਸਟੇਜ ਸੈਕਟਰੀ ਦੀ ਸੇਵਾ ਨਿਭਾਈ ਸੁਖਮਨਜੀਤ ਸਿੰਘ ਨੇ, ਸਾਥ ਦੇ ਰਹੇ ਸਨ ਜੱਜ ਸਾਹਿਬ ਸਿੰਘ, ਰਣਬੀਰ ਸਿੰਘ, ਯੁਵਰਾਜ ਸਿੰਘ ਅਤੇ ਰਾਜਨਦੀਪ ਸਿੰਘ। ਕਿਵੇਂ ਦਾ ਲੱਗਿਆ ਅੱਜ ਦਾ ਵਲੋਗ, ਆਪਣੀ ਰਾਏ ਜ਼ਰੂਰ ਦੱਸਿਓ ਜੀ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।